ਜਾਣਕਾਰੀ। ਸੜਕ ਵਿੱਚ ਪਿਆ ਡੂੰਘਾ ਟੋਇਆ ਬਣਿਆ ਹੈਰਾਨੀ ਦਾ ਕਾਰਨ ਵੇਖੋ ਪੂਰੀ ਜਾਣਕਾਰੀ।
ਨੇੜੇ ਰੇਲਵੇ ਸਟੇਸ਼ਨ ਨੇੜੇ ਰੇਲਵੇ ਸਟੇਸ਼ਨ
ਹੈ? ਉਹਦਾ ਪ- ਉਹਦੇ ਵਿੱਚ ਬੋਲਦਾ ਨਾ।
ਹਾਂ ਠੀਕ ਆ ਸੇਵ ਕਰ ਪਲੇਅਰ ਨੂੰ ਪਾ ਦੇ।
ਪਾਣੀ ਆ ਰਿਹਾ ਅੰਡਰਗਰਾਉਂਡ।
ਹਾਂਜੀ ਸਰ ਇੱਥੇ ਪਹੁੰਚੇ ਹੋ ਖੱਡਾ ਹੋਇਆ ਵਾ ਤੇ ਅਹ, ਕਿੱਦਾਂ ਦੇਖਦੇ ਹੋ?
ਭਾਈ ਸਾਹਿਬ ਮੈਂ ਕਹੀ ਤੇ ਜਾ ਰਿਹਾ।
ਇਹ ਖੱਡਾ ਤਿਆਰੀ ਕੀਤੀ ਅਹ, ਬਣਵਾ ਜਾ ਰਿਹਾ ਸਰ? ਹਾਂਜੀ ਹੈਲੋ, ਖੁਦਾਈ ਕਰਾਈ ਜਾ ਰਹੀ ਹੁਣ, ਕਿੰਨੇ ਟਾਈਮ ਸਹੀ ਹੋ ਜਾਏਗਾ ਇਹ?
ਉਹ ਗੱਲ ਨੂੰ ਸਮਝਿਆ ਕਰੋ, ਸਮਝਿਆ ਕਰੋ ਗੱਲ ਨੂੰ ਸਮਝਿਆ ਕਰੋ ਕਰਾ ਰਹੇ ਕੋਈ ਨਹੀਂ, ਕਾਰਪੋਰੇਸ਼ਨ ਆ ਗਈ ਹੈ ਕਰਦੇ ਪਏ ਹਾਂ।
ਭਾਈ ਸਹੀ ਕਿੰਨੇ ਟਾਈਮ ਸਹੀ ਹੋ ਜਾਏਗਾ ਇਹ? ਆ ਰਹੀ ਠੀਕ ਹੈ, ਠੀਕ ਹੈ ਜੀ ਬੋਲ ਦੋ ਸਰ।
ਇਹੀ ਆਪਾਂ ਕਾਰਪੋਰੇਸ਼ਨ ਲਈ ਆਏ ਆ ਮੌਕਾ ਦੇਖਣ ਆਏ ਸੀ ਮੌਕਾ ਦੇਖ ਲਿਆ ਜੋ ਵੀ ਅੱਗੇ ਸੋਲੂਸ਼ਨ ਹੋਏਗਾ ਕਰ ਦਿੱਤਾ ਜਾਵੇਗਾ।
ਕੀ ਤੁਸੀਂ ਮੌਕੇ ਤੇ ਕੀ ਦੇਖਿਆ ਤੁਸੀਂ ਮੌਕੇ ਤੇ ਕੀ ਦੇਖਿਆ, ਕਿੰਨੇ ਫੁੱਟ ਦਾ ਖੱਡਾ ਹੈ?
6-7 ਫੁੱਟ ਦਾ ਖੱਡਾ ਹੈਗਾ ਆ, ਜੋ ਵੀ ਉਹਦੇ ਤੇ ਮੌਕੇ ਦਾ ਸੋਲੂਸ਼ਨ ਹੁੰਦਾ ਹੋਏਗਾ ਉਹ ਕਰ ਦਿਆਂਗੇ
ਦੇ ਉੱਤੇ ਲਿਆ।
ਅੱਛਾ ਕਿੰਨੀ ਕੁ ਦੇਰ ਤੱਕ ਇਹਨੂੰ ਰਿਪੇਅਰ ਕੀਤਾ ਜਾਊਗਾ ਜਾਂ ਦੁਬਾਰਾ ਬਣਾਇਆ ਜਾਊਗਾ?
ਬਾਕੀ ਦੇਖੋ ਜੀ, ਹੁਣ ਮੌਕੇ ਤੇ ਜਦੋਂ ਕੰਮ ਹੋਏਗਾ ਇਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ।
ਅੱਛਾ ਜੀ
6 ਘੰਟੇ ਲੱਗ ਸਕਦੇ ਆ, 4 ਘੰਟੇ ਲੱਗ ਸਕਦੇ ਆ, ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ।
ਇੱਕ ਮਿੰਟ ਇੱਕ ਮਿੰਟ ਰਾ- ਸਰ, ਰਾਤ ਦਾ ਖੱਡਾ ਹੋਇਆ ਸਰ, ਹੁਣ ਆਇਆ, ਰਾਤ ਦਾ ਖੱਡਾ ਹੋਇਆ ਸਰ, ਰਾਤ ਦਾ ਖੱਡਾ ਹੋਇਆ।
ਤੁਹਾਡਾ ਨਾਮ ਕੀ ਹੈ, ਤੁਹਾਡੀ ਡੈਜ਼ੀਨੇਸ਼ਨ ਕੀ ਹੈ?
ਉੱਤੇ ਜਾ
ਉਹ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚਲੋ ਚੱਲੀਏ।
ਸਰ ਰਾਤ ਦਾ ਖੱਡਾ ਹੋਇਆ ਸਰ ਹੁਣ ਆਏ ਹੋ ਸਰ।
ਫਿਲਹਾਲ ਜਿਹੜੀ ਹੈ ਲਾਸਟ ਦਾ ਜਿਹੜੀ ਹੈ ਕੋਈ ਡੈਜ਼ੀਨੇਸ਼ਨ ਹੈ ਜਿਹੜੀ ਹੈ ਨਹੀਂ ਦਿੱਤੀ ਗਈ ਪਰ ਖੱਡਾ ਜਿਹੜਾ।